ਹੁਣ ਮੈਂ ਕਿਸੇ ਦੇ ਖਿਲਾਫ ਨਹੀਂ, ਮੈਂ ਕੋਈ ਸਵਾਲ ਪੁੱਛੂੰਗਾ, ਤੁਸੀਂ ਵੀ ਉਹ ਰਾਤ ਨੂੰ ਆਪਣੇ ਸੋਚਿਓ ਉਸ ਸਵਾਲਾਂ ਬਾਰੇ। ਦੇਖੋ, ਮੈਂ ਭਾਈ ਅੰਮ੍ਰਿਤਪਾਲ ਸਾਹਿਬ ਦੇ ਖਿਲਾਫ ਨਹੀਂ ਹੈ। ਧਰਮ ਪ੍ਰਚਾਰ ਕਰਨਾ ਬਹੁਤ ਸਹੀ ਗੱਲ ਹੈ, ਨਸ਼ੇ ਛੁਡਾਉਣਾ ਸਾਨੂੰ ਮਾਣ ਹੈ। ਜਿਹੜਾ ਵੀ ਕੋਈ ਮਹਾਂਪੁਰਖ ਜਾਂ ਕੋਈ ਨਸ਼ੇ ਛੁਡਾਏ, ਸਭ ਤੋਂ ਅੱਗੇ ਅਸੀਂ ਹੋਵਾਂਗੇ ਉਹਨਾਂ ਦੇ ਨਾਲ। ਪਰ ਮੈਨੂੰ ਜਿਹੜੇ ਸਵਾਲ ਆਉਂਦੇ ਆ, ਇੱਕ ਵਾਰ ਕਹਿੰਦੇ ਅਸੀਂ ਸਿਆਸਤ 'ਚ ਨਹੀਂ ਆਉਣਾ, ਇਕੱਲੇ ਸੇਵਾ ਹੀ ਧਰਮ ਦੀ ਕਰਨੀ ਹੈ, ਦੂਜੇ ਵਾਸਤੇ ਐਮਪੀ ਬਣਨ ਨੂੰ ਤਿਆਰ। ਇੱਕ ਵਾਰ ਕਹਿੰਦੇ ਕਿ ਮੈਂ ਦੇਸ਼ ਦਾ ਕਾਨੂੰਨ ਹੀ ਨਹੀਂ ਮੰਨਦਾ, ਕਨਸਟੀਟਿਊਸ਼ਨ ਹੀ ਮੰਨਦਾ, ਅੱਜ ਐਮਪੀ ਬਣਨ ਵਾਸਤੇ ਕਨਸਟੀਟਿਊਸ਼ਨ ਵੀ ਕਹਿੰਦੇ ਮੰਨ ਲਈ। ਜਿਹੜੀ ਵੱਡੀ ਗੱਲ ਹੈ, 2 ਸਾਲ ਪਹਿਲੇ ਕਿੱਥੇ ਸੀ? ਪਿਛਲੇ 20 ਸਾਲ ਕਿੱਥੇ ਸੀ? ਕਿਤੇ ਉਦੋਂ ਬਾਲ ਕੱਟੇ ਸੀ, ਉਦੋਂ ਜੀਨਾਂ ਪਾਉਂਦੇ ਸੀ। ਇੱਕਦਮ ਖਬਰ ਆਈ ਕਿ ਕੋਈ ਬੰਦਾ ਜਹਾਜ਼ ਤੇ ਉਤਰਿਆ, ਬਾਲ ਕੱਟੇ, ਅਗਲੇ ਦਿਨ ਪਤਾ ਲੱਗਿਆ ਪਟਕਾ ਬੰਨ੍ਹ ਲਿਆ, ਫਿਰ ਕਹਿੰਦੇ ਅੰਮ੍ਰਿਤ ਛਕ ਲਿਆ, ਫਿਰ ਕਹਿੰਦੇ ਨਸ਼ੇ ਦੇ ਖਿਲਾਫ ਪ੍ਰਚਾਰ ਕਰਨਾ ਹੈ, ਫਿਰ ਕਹਿੰਦੇ ਮੈਂ ਅੰਮ੍ਰਿਤਧਾਰੀ ਸਿੰਘ ਸਜਾਉਣੇ ਆ। ਸਡਨਲੀ ਜੇਲ੍ਹ ਚਲੇ ਭੇਜ ਦਿੱਤਾ ਜਾਂਦਾ ਤੇ ਫਿਰ ਤੋਂ ਵਾਪਸ ਲਿਆਏ ਜਾਂਦੇ ਆ। ਸਵਾਲ ਕੋ ਪੁੱਛਣਾ ਚਾਹੁੰਦਾ, ਮੇਰਾ ਜੋ ਕੋਈ ਵਕੀਲ ਹੋਊਗਾ ਨਾ, ਮੇਰਾ ਵਕੀਲ, ਮੈਂ ਉਹ ਵਕੀਲ ਕਰੂੰਗਾ ਜਿਹੜਾ ਮੇਰਾ ਬੜਾ ਕੌਨਫੀਡੈਂਟ ਹੈ। ਮੈਂ ਪਹਿਲਾ ਸਵਾਲ ਪੁੱਛਣਾ ਚਾਹੁੰਦਾ ਕਿ ਭਾਈ ਸਾਹਿਬ ਦਾ ਵਕੀਲ ਕੌਣ ਹੈ ਜਿਹੜਾ ਕੇਸ ਲੜ ਰਿਹਾ ਹੈ, ਜਿਹੜਾ ਉਹਨੂੰ ਮਿਲ ਕੇ ਆਉਂਦਾ ਤੇ ਜਿਹਨੇ ਕਿਹਾ ਸੀ ਮੈਂ ਇਲੈਕਸ਼ਨ ਲੜਨਾ, ਭਾਈ ਸਾਹਿਬ ਲੜ ਰਹੇ, ਕੌਣ ਹੈ? ਉਹ ਹੈਗਾ ਰਾਜਦੇਵ ਸਿੰਘ ਬਰਨਾਲੇ ਤੋਂ। ਤੁਸੀਂ ਜਾ ਕੇ ਅਖਬਾਰ ਕੱਢ ਲਓ, ਤੁਸੀਂ ਜਾ ਕੇ ਬੱਚੇ ਜਿਹੜੇ ਗੂਗਲ ਕਰਦੇ ਆ ਉਹ ਕੱਢ ਲੈਣ ਕਿ ਰਾਜਦੇਵ ਬਰਨਾਲਾ ਹੈ ਕੌਣ। ਉਹ ਪੰਜਾਬ ਦੇ ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ ਹੈ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ। ਹੁਣ ਆਪਾਂ ਕੋਈ ਸਿੰਘ ਆਰਐਸਐਸ ਦੇ ਪ੍ਰਧਾਨ ਨੂੰ ਬਣਾਵਾਂਗੇ ਆਪਣਾ ਵਕੀਲ? ਦੂਜੀ ਗੱਲ, ਕਾਗਜ਼ ਦਾਖਲ ਹੋ ਗਿਆ, ਐਨਐਸਏ ਚ ਬੰਦਾ ਰਹਿੰਦਾ ਹੋਏ ਇੰਨੀ ਛੇਤੀ ਕਾਗਜ਼ ਦਾਖਲ ਦੇਣਗੇ ਸਰਕਾਰਾਂ? ਮੈਂ ਡੀਸੀ ਨਾਲ ਗੱਲ ਕੀਤੀ, ਮੈਨੂੰ ਡੀਸੀ ਕਹਿੰਦਾ ਜੇਲ੍ਹ ਸੁਪਰਡੈਂਟ ਡਿਬਰੂਗੜ੍ਹ ਦਾ ਫੋਨ ਆਇਆ ਮੈਨੂੰ, ਜਿਹੜਾ ਰਿਟਰਨਿੰਗ ਅਫਸਰ ਹੈ, ਕਿ ਇਹਦੇ ਸਾਰੇ ਕਾਗਜ਼ ਅਸੀਂ ਚੈੱਕ ਕੀਤੇ, ਬਿਲਕੁਲ ਸਹੀ ਹੈ, ਸਹੁੰ ਵੀ ਖਾਧੀ ਹੈ, ਇਹਨੂੰ ਕੋਈ ਕਮੀ ਨਹੀਂ ਹੈ, ਇਹਦਾ ਕੋਈ ਕੈਂਸਲ ਨਾ ਕਰਿਓ। ਹੁਣ ਡਿਬਰੂਗੜ੍ਹ ਦਾ ਜੇਲ੍ਹ ਸੁਪਰਡੈਂਟ ਕਿਉਂ ਬਿਆਨ ਦੇ ਦਿੰਦਾ?
ਸੋਚਣ ਵਾਲੀ ਗੱਲ ਹੈ। ਦੂਜੀ ਗੱਲ ਮੈਂ ਪੁੱਛਣਾ ਚਾਹੁੰਦਾ, ਜਿਹੜੇ ਲੀਡਰ ਹੁੰਦੇ ਆ ਉਹ ਅੱਗੇ ਅਗਵਾਈ ਕਰਦੇ ਆ ਕਿ ਲੋਕਾਂ ਨੂੰ ਅੱਗੇ ਕਰਕੇ ਪਿੱਛੇ ਰਹਿੰਦੇ ਆ? ਤੀਜਾ ਸਵਾਲ ਹੈ, ਉਹਨਾਂ ਦੇ ਕੋਈ ਸਾਥੀ ਪੁਲਿਸ ਨੇ ਫੜ ਲਏ, ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਥਾਣੇ 'ਚ ਲੈ ਕੇ ਜਾਓਗੇ ਤੇ ਉਹਦੇ ਪਿੱਛੇ ਪਿੱਛੇ ਜਾਓਗੇ? ਕੀ ਆਪਾਂ ਗੁਰੂ ਦੀ ਢਾਲ ਬਣੀ ਦੇ ਆ? ਗੁਰੂ ਨੂੰ ਢਾਲ ਨਹੀਂ ਬਣਾਈਦਾ। ਹੋਰ ਗੱਲ ਇੱਕ ਹੈ ਯਾਰ, ਬਾਦਲ ਸਾਹਿਬ, ਬ੍ਰਹਮਪੁਰਾ ਸਾਹਿਬ, ਤੁਹਾਡੇ ਚੋਂ ਕਿਹਨਾਂ ਨੇ ਬਾਦਲ ਸਾਹਿਬ ਨਾਲ ਜੇਲ੍ਹ ਕੱਟੀ? ਕੋਈ ਹੈ? ਹੱਥ ਖੜੇ ਕਰ। ਬਾਦਲ ਸਾਹਿਬ 16 ਸਾਲ ਐਨਐਸਏ ਚ ਰਹੇ, ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਕਿਤੇ ਧਰਨਾ ਦਿੱਤਾ 16 ਸਾਲਾਂ ਕਿ ਮੇਰੇ ਬਾਪ ਨੂੰ ਛੁਡਾ ਦਿਓ? ਮੇਰੀ ਭੈਣ ਦਾ ਵਿਆਹ ਸੀ, ਸਰਕਾਰ ਕਹਿੰਦੀ ਬਾਦਲ ਸਾਹਿਬ ਨੂੰ ਜਦੋਂ ਵਿਆਹ ਤੇ ਜਾਣਾ ਇੱਕ ਚਿੱਠੀ ਲਿਖ ਦਿਓ, ਪਰੋਲ ਲੈ ਲਓ ਸਾਤੋਂ। ਬਾਦਲ ਸਾਹਿਬ ਕਹਿੰਦਾ ਅਕਾਲੀ ਦਲ ਦਾ ਅਸੂਲ ਹੈ, ਖਾਲਸਾ ਪੰਥ ਦਾ, ਨਾ ਅਸੀਂ ਪਰੋਲ ਲੈਂਦੇ ਆ ਨਾ ਬੇਲ ਮੰਗਦੇ ਆ, ਤੇ ਮੇਰੀ ਬੇਟੀ ਦਾ ਵਿਆਹ ਸੰਗਤ ਕਰੂਗੀ। ਅਸੀਂ ਤਾਂ ਨਹੀਂ ਘਬਰਾਏ, ਬਾਦਲ ਸਾਹਿਬ ਤਾਂ ਨਹੀਂ ਘਬਰਾਏ। ਇੱਥੇ ਇੱਕ ਸਾਲ ਵੀ ਨਹੀਂ ਹੋਇਆ ਤੇ ਤੁਸੀਂ ਕਹਿੰਦੇ ਆ ਬੰਦੀ ਸਿੱਖ ਹੈ, ਇਹਨੂੰ ਛੁਡਾਓ। ਬੰਦੀ ਸਿੱਖ ਕੌਣ ਹੈ? ਐਂ ਤਾਂ ਤੁਸੀਂ ਕਹਿ ਦੋਗੇ ਜਿਹਨੇ ਕੋਈ ਥੱਪੜ ਮਾਰਿਆ ਜੇਲ੍ਹ ਚਲ ਗਿਆ ਉਹਨੂੰ ਵੀ ਛੁਡਾਓ, ਬੰਦੀ ਸਿੱਖ ਉਹ ਹੀ ਹੈ। ਬੰਦੀ ਸਿੱਖ ਉਹ ਨਹੀਂ ਹੈ, ਬੰਦੀ ਸਿੱਖ ਉਹ ਹੈ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜਦੋਂ ਆਪਣੇ ਭੈਣ ਭਰਾਵਾਂ ਦੇ 84 ਕਤਲੇਆਮ ਕੀਤੇ ਗਏ, ਉਹਨਾਂ ਤੋਂ ਸਹਿਆ ਨਹੀਂ ਗਿਆ, ਉਹਨਾਂ ਨੇ ਕਦਮ ਚੁੱਕ ਲਏ ਜਜ਼ਬਾਤ ਵਿੱਚ ਚੁੱਕ ਕੇ। ਐ ਨਹੀਂ ਕਹਿੰਦੇ ਸਾਨੂੰ ਸਾਡੀ ਸਜ਼ਾ ਕਢਾ ਦਿਓ, ਹੱਥ ਨਹੀਂ ਜੋੜੇ ਉਹਨਾਂ ਨੇ। ਉਹਨਾਂ ਨੇ ਕਿਹਾ ਅਸੀਂ ਜੇ ਸਾਨੂੰ 15 ਸਾਲ ਦੀ ਸਜ਼ਾ ਹੋਈ ਹੈ ਅਸੀਂ ਪੂਰੀ ਕਰ ਲਈ ਹੈ, ਪਰ ਸਾਨੂੰ 32 ਸਾਲ ਹੋ ਗਏ ਜੇਲ੍ਹਾਂ 'ਚ, ਸਾਨੂੰ ਛੱਡਣਾ ਚਾਹੀਦਾ ਹੈ। ਆਹ ਹੈ ਬੰਦੀ ਸਿੱਖ। ਉਹ ਝੁਕੇ ਨਹੀਂ, ਉਹਨਾਂ ਨੇ ਪਰਿਵਾਰਾਂ ਨੇ ਐ ਨਹੀਂ ਕਿਹਾ ਕਿ ਸਾਨੂੰ ਛੁਡਾਓ, ਧਰਨੇ ਦਿਓ, ਇਲੈਕਸ਼ਨ ਲੜਾਓ। ਤੇ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ, ਜਦੋਂ ਭਾਈ ਰਾਜੋਆਣਾ ਦੀ ਭੈਣ ਨੂੰ ਅਸੀਂ ਖੜਾ ਕੀਤਾ ਸੀ ਸੰਗਰੂਰ ਬਾਈ ਇਲੈਕਸ਼ਨ ਵਿੱਚ, ਆਈ ਜਿਹੜੇ ਭਾਈ ਅੰਮ੍ਰਿਤਪਾਲ ਦੇ ਨਾਲ ਹੈ ਸਿਮਰਨਜੀਤ ਸਿੰਘ ਮਾਨ ਹੈ, ਮੈਂ ਆਪ ਗਿਆ ਸੀ ਉਹਨਾਂ ਕੋਲੇ, ਹੱਥ ਜੋੜੇ ਸੀ। ਮੈਂ ਕਿਹਾ ਭਾਈ ਰਾਜੋਆਣਾ ਸਾਹਿਬ ਨੇ 28 ਸਾਲ ਜੇਲ੍ਹ ਕੱਟ ਲਈ ਹੈ, ਇਹਨਾਂ ਦੀ ਭੈਣ ਦੇ ਨਾਲ ਆਪਾਂ ਸਾਰੇ ਇਕੱਠੇ ਹੋਈਏ। ਉਦੋਂ ਤੱਕ ਇਕੱਠੇ ਨਹੀਂ ਹੋਏ, ਉਦੋਂ ਕਹਿੰਦੇ ਨਹੀਂ ਅਸੀਂ ਆਪ ਲੜਨਾ ਹੈ। ਉਹ ਕੌਣ ਹੈ ਰਾਜੋਆਣਾ? ਹੁਣ ਕੀ ਬਦਲ ਗਿਆ? ਹੁਣ ਕੀ ਬਦਲ ਗਿਆ?
ਦੇਖੋ, ਲੀਡਰ ਉਹ ਹੁੰਦਾ ਹੈ ਜਿਹੜਾ ਕੌਮ ਨੂੰ ਬਚਾਉਂਦਾ ਹੈ, ਮਰਵਾਉਂਦਾ ਨਹੀਂ। ਮੈਂ ਆਪਣੇ ਮੁੰਡੇ ਨਹੀਂ ਮਰਵਾਉਣੇ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਕਹਿਣਾ ਹੈ, ਪੰਜਾਬ ਵਿੱਚ ਉਹ ਦੌਰ ਦੇਖਿਆ, ਆ ਨੌਜਵਾਨ ਬੱਚੇ ਜਿਹੜੇ ਹੋਣਾ ਉਹਨਾਂ ਨੇ ਨਹੀਂ ਦੇਖਿਆ। ਉਦੋਂ ਰਾਤਾਂ ਨੂੰ, ਦਿਨਾਂ ਨੂੰ ਆਪਣੇ ਜਵਾਕਾਂ ਨੂੰ ਮਾਰ ਦਿੰਦੇ ਸੀ, ਪੁਲਿਸ ਮਾਰ ਦਿੰਦੀ ਸੀ, ਦੂਜੇ ਮਾਰ ਦਿੰਦੇ ਸੀ। ਦਹਿਸ਼ਤ ਦਾ ਮਾਹੌਲ ਹੈ। ਆਪਣਾ ਕੌਮ ਦਾ, ਸਿੱਖ ਕੌਮ ਦਾ ਘਰ ਪੰਜਾਬ ਹੈ। ਕੀ ਆਪਾਂ ਪੰਜਾਬ ਨੂੰ ਇੱਥੇ ਅੱਗ ਲਾ ਕੇ, ਕੀ ਆਪਾਂ ਆਪਣੀ ਕੌਮ ਨੂੰ ਮਰਵਾਉਣਾ ਚਾਹੁੰਦੇ ਹਾਂ? ਐਜ਼ ਅਕਾਲੀ ਦਲ ਦੇ ਪ੍ਰਧਾਨ ਮੈਂ ਚਾਹੁੰਦਾ ਪੰਜਾਬ ਤਰੱਕੀ ਕਰੇ, ਪੰਜਾਬ ਵਿੱਚ ਅਮਨ ਸ਼ਾਂਤੀ ਰਹੇ, ਪੰਜਾਬ ਵਿੱਚ ਇੰਡਸਟਰੀ ਆਏ, ਕਾਰੋਬਾਰ ਵਧੇ, ਆਪਣੇ ਬੱਚੇ ਅੱਗੇ ਵਧਣ। ਆਪਣੇ ਅੱਗ ਲਾਉਣਾ ਤਾਂ ਬੜਾ ਸੌਖਾ ਹੈ, ਬੁਝਾਉਣਾ, ਬੁਝਾਊਗਾ ਕੌਣ? ਆ ਭਾਈ ਸਾਹਿਬ ਕੀ ਕਹਿੰਦੇ ਸੀ? ਖਾਲਿਸਤਾਨ, ਖਾਲਿਸਤਾਨ ਲਾਉਂਗਾ ਮੈਂ। ਜਦੋਂ ਪੁਲਿਸ ਆ ਗਈ ਫਿਰ ਭੱਜ ਕਿਉਂ ਗਏ? ਗੱਡੀ 'ਚ ਬਹਿ ਕੇ ਕੱਪੜੇ ਬਦਲ ਕੇ ਭੱਜ ਕਿਉਂ ਗਏ? ਯਾਰ, ਕਿਤੇ ਬਾਦਲ ਸਾਹਿਬ ਭੱਜੇ ਆ, ਕਿਤੇ ਟੌਹੜਾ ਸਾਹਿਬ ਭੱਜੇ ਆ? ਜਦੋਂ ਮੋਰਚੇ ਲਾਉਂਦੇ ਸੀ ਅੱਗੇ ਹੋ ਕੇ ਜਾਂਦੇ ਸੀ, ਆ ਭੱਜ ਕਿਉਂ ਗਏ? ਇਹਦਾ ਮਤਲਬ ਪੂਛ ਤੇ ਅੱਗ ਲਾ ਕੇ ਕੌਮ ਉਹ ਭੱਜ ਗਏ ਤੇ ਪਿੱਛੇ ਕੌਮ ਮਰ ਮਰ ਗਈ। ਮੈਂ ਇੱਕ ਹੋਰ ਤੁਹਾਡੇ ਸਾਹਮਣੇ ਸਬੂਤ ਹੈ। ਅੱਜ ਕੱਲ ਤੁਸੀਂ ਦੇਖ ਰਹੇ ਹੋ ਪੈਲਸਟਾਈਨ ਤੇ ਇਜ਼ਰਾਈਲ ਵਿੱਚ ਲੜਾਈ ਚੱਲ ਰਹੀ ਹੈ। ਲੜਾਈ ਕਿਉਂ ਹੈ? ਕਿ ਪੈਲਸਟਾਈਨ ਵਿੱਚ ਉੱਥੇ ਇੱਕ ਜਥੇਬੰਦੀ ਹੈ, ਜਿਵੇਂ ਭਾਈ ਸਾਹਿਬ ਨੇ ਬਣਾਈ ਹੈ, ਉਹਨੇ ਖਾੜਕੂਵਾਦ ਪੈਦਾ ਕੀਤਾ ਪੈਲਸਟਾਈਨ 'ਚ, ਉਹਨਾਂ ਨੇ ਹਮਲਾ ਕਰਤਾ ਇਜ਼ਰਾਈਲ 'ਚ। ਹੁਣ ਉਹਨਾਂ ਨੂੰ ਪਤਾ ਹੈ ਇਜ਼ਰਾਈਲ ਕੋਲ ਐਡੀ ਵੱਡੀ ਤਾਕਤ ਹੈ, 1 ਮਿੰਟ ਲੱਗੂਗਾ ਖਤਮ ਕਰਨ ਨੂੰ। ਉਹ ਜਿਹੜੇ ਬੰਦੇ ਸੀ ਹਮਾਸ ਵਾਲੇ, ਉਹਨਾਂ ਨੇ ਜਾ ਕੇ 50, 500, 600 ਇਜ਼ਰਾਈਲੀ ਮਾਰਤੇ। ਉਹਦੇ ਬਾਅਦ ਆਪ ਤਾਂ ਤਿੱਤਰ ਹੋ ਗਏ ਤੇ ਇਜ਼ਰਾਈਲ ਦੀ ਫੌਜ ਆਈ ਤੇ ਲੱਖਾਂ ਪੈਲਸਟੀਨਾਂ ਨੂੰ ਮਾਰ ਦਿੱਤਾ। ਆ ਜਿਹੜੇ ਲੋਕ ਆ ਤੇ ਮਿੰਟ ਤਿੱਤਰ ਹੋ ਜਾਣਗੇ, ਕੋਈ ਨੇਪਾਲ ਥਾਣੀਂ ਯੂਕੇ ਨਿਕਲ ਜੂਗਾ, ਕੋਈ ਕਿੱਥੇ ਨਿਕਲ ਜੂਗਾ ਤੇ ਮਰਨਗੇ ਆਪਣੇ ਬੱਚੇ, ਆਪਣੇ ਬੇਟੇ, ਆਪਣੇ ਪਰਿਵਾਰ। ਦੇਖੋ, ਮੈਂ ਫਿਰ ਕਹਿਣਾ ਚਾਹਣਾ ਯਾਰ, ਮੈਂ ਕਿਸੇ ਦੇ ਖਿਲਾਫ ਨਹੀਂ ਹਾਂ, ਪਰ ਮੈਂ ਪੰਜਾਬ ਨੂੰ ਬਚਾਉਣਾ ਚਾਹਣਾ, ਪੰਜਾਬ ਨੂੰ ਖੂਹ 'ਚ ਨਹੀਂ ਸਿੱਟਣ ਦੇਣਾ ਚਾਹਣਾ। ਜੇ ਕਿਸੇ ਨੇ ਆਪਣੀ ਮੂਵਮੈਂਟ ਚਲਾਉਣੀ ਹੈ, ਫਿਰ ਉਹਦੇ ਕੋਲੇ ਦਿਲ ਹੋਣਾ ਚਾਹੀਦਾ ਕਿ ਫਿਰ ਜਿਵੇਂ ਉਹ ਜਿਹੜੇ ਸੀਗੇ ਤਾਮਿਲਨਾਡੂ ਉਹ ਟਾਈਗਰ ਵਾਲੇ, ਉਹ ਨਾਲ ਹੀ ਜ਼ਹਿਰ ਖਾਣ ਨੂੰ ਤਿਆਰ ਹੁੰਦੇ ਸੀ, ਜਾਨ ਦੇਣ ਨੂੰ ਤਿਆਰ ਹੁੰਦੇ ਸੀ।
ਉਹਨਾਂ ਨੂੰ ਕੋਈ ਫਿਕਰ ਨਹੀਂ ਸੀ, 20 ਸਾਲ ਸਾਨੂੰ ਅੰਦਰ ਕਰ ਦਿਓ, 30 ਸਾਲ, ਇੱਥੇ ਦਾ ਇੱਕ ਸਾਲ ਨਹੀਂ ਝੱਲ ਰਿਹਾ ਜਾਂਦਾ ਤੇ ਕੌਮ ਦੀ ਕਿਵੇਂ ਲੜਾਈ ਲੜਨਗੇ? ਇਸ ਕਰਕੇ ਖਾਲਸਾ ਜੀ, ਕੌਮ ਨੂੰ ਟੁੱਟਣ ਨਾ ਦਿਓ। ਆ ਸਾਰੀਆਂ ਏਜੰਸੀਆਂ ਦੀ ਤਾਕਤ ਹੈ ਕਿ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਹੱਥ ਜੋੜ ਕੇ ਕਹਿੰਦਾ ਹੈ, 10 ਸਾਲ ਖਰਾਬ ਕਰ ਲਏ ਆਪਣੇ। ਉਹ ਦਿਨ ਸੀ ਜਦੋਂ ਅਕਾਲੀ ਦਲ ਦਾ ਰਾਜ ਦਾ ਮਤਲਬ ਤੁਹਾਡਾ ਰਾਜ, ਤੁਹਾਨੂੰ ਕੋਈ ਤਕਲੀਫ ਨਹੀਂ, ਕੋਈ ਫਿਕਰ ਨਹੀਂ, ਕੋਈ ਤੰਗ ਨਹੀਂ ਕਰਦਾ ਸੀ ਕਿ ਤੁਸੀਂ ਕਿਸੇ ਮਰਜ਼ੀ ਜਥੇਦਾਰ ਨੂੰ ਫੜ ਕੇ ਆਪਣੇ ਤੋਂ ਕੰਮ ਕਰਾ ਲੈਂਦੇ ਸੀ। ਆ 10 ਸਾਲ ਖਰਾਬ ਹੋ ਗਏ, 10 ਸਾਲ ਆਪਾਂ ਪਿੱਛੇ ਚਲੇ ਗਏ। ਇਸ ਕਰਕੇ ਕੋਈ ਮਰਜ਼ੀ ਆ ਜੇ, ਕੋਈ ਮਰਜ਼ੀ ਕੌਮ ਦੀ ਵੋਟਾਂ ਨੂੰ ਵੰਡਣ ਦੀ ਕੋਸ਼ਿਸ਼ ਕਰੇ, ਵੰਡਣ ਨਾ ਦਿਓ, ਵੰਡਣ ਨਾ ਦਿਓ। ਬਾਅਦ 'ਚ ਪਛਤਾਉਣਾ ਪੈਂਦਾ ਹੈ ਜਦੋਂ ਇਹੋ ਜਿਹੀ ਹਾਲਾਤ ਬਣ ਜਾਂਦੀ ਹੈ। ਇਸ ਕਰਕੇ ਵਿਰਸਾ ਸਿੰਘ ਵਲਟੋਹਾ ਜੀ, ਜਿਹੜੇ ਜੇ ਤੁਸੀਂ ਕਹਿੰਦੇ ਆ ਜੇਲ੍ਹ ਆ, ਮੇਰੇ ਵੀਰ ਦੇ 10 ਸਾਲ ਜੇਲ੍ਹ ਹੈ, ਬੇੜੀਆਂ ਲਾਈਆਂ ਆ ਇਹਨਾਂ ਨੇ ਵੀ ਮੇਰੇ ਤੇ ਧਰਮ ਪਤਨੀ ਦਾ ਨਹੀਂ ਕਿਤੇ ਉੱਥੇ ਰੌਲਾ ਪਾਇਆ, ਬੱਚੇ ਨੇ ਨਹੀਂ ਰੌਲਾ ਪਾਇਆ ਕਿ ਮੇਰੇ ਬਾਪ ਨੂੰ ਛੱਡ ਦਿਓ। ਆਹ ਦੇਖੋ ਬੇੜੀਆਂ ਪਾ ਕੇ। ਉਹ ਇੱਕ ਹੋਰ ਗੱਲ ਹੈ, ਉਹ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛੁਡਾਉਣ ਵਾਸਤੇ, ਬੰਦੀ ਸਿੱਖਾਂ ਨੂੰ ਛੁਡਾਉਣ ਵਾਸਤੇ ਇਲੈਕਸ਼ਨ ਲੜ ਹੀ ਨਹੀਂ ਰਹੇ। ਉਹ ਕਹਿੰਦਾ ਮੈਨੂੰ ਛੱਡ ਦਿਓ, ਜਿਹੜੇ 32 ਸਾਲ ਵਾਲੇ ਨੂੰ ਬੈਠੇ ਰਹੋ, ਉਹਨਾਂ ਨੂੰ ਅੰਦਰ ਬੈਠੇ ਰਹੋ। ਅਸੀਂ ਲੜ ਰਹੇ ਹਾਂ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ। ਆ ਫਰਕ ਦੇਖੋ। ਇਸ ਕਰਕੇ ਆ ਲੜਾਈ ਤੁਹਾਡੀ ਹੈ, ਪੰਜਾਬ ਦੀ ਹੈ ਖਾਲਸਾ ਜੀ। ਤੁਹਾਡੀ ਕੱਲੀ ਫੌਜ ਅਕਾਲੀ ਦਲ ਹੈ, ਆ ਤੁਹਾਡੀ ਮਾਂ ਫਾਟੀ ਹੈ, ਕੌਮ ਦੀ ਫੌਜ ਹੈ। ਇਹਨੂੰ ਥੱਲੇ ਝੁਕਣ ਨਾ ਦਿਓ, ਇਹਨੂੰ ਕਮਜ਼ੋਰ ਨਾ ਹੋਣ ਦਿਓ। ਜੇ ਤਕੜਾ ਅਕਾਲੀ ਦਲ ਹੈ, ਤੁਸੀਂ ਤਕੜੇ ਆ, ਕੌਮ ਤਕੜੀ ਹੈ। ਅਕਾਲੀ ਦਲ ਤੁਹਾਡੀ ਢਾਲ ਬਣ ਕੇ ਰਹੂਗੀ, ਵਾਪਸ ਪੰਜਾਬ ਵਿੱਚ ਤਰੱਕੀ ਲੈ ਕੇ ਆਊਗੀ, ਵਾਪਸ ਪੰਜਾਬ ਵਿੱਚ ਕਿਸਾਨੀ ਗਰੀਬ ਨੂੰ ਫਿਰ ਤੋਂ ਖੁਸ਼ੀਆਂ ਦਿਲਾਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.